ਪਿਆਰੇ ਸਾਧ ਸੰਗਤ ਜੀ, ਜਿਹੜੀ ਗੁਰੂ ਦੀ ਬਾਣੀ ਹੈ ਨਾ, ਮਹਾਰਾਜ ਦਾ ਬਚਨ ਹੈ, ਜਿਹੜਾ ਬਾਣੀ ਨਾਲ ਜੁੜੇਗਾ ਨਾ, ਬਾਣੀ ਨਾਲ, ਉਹ ਸਾਡੇ ਨਾਲ ਵਿਛੜੇਗਾ ਨਹੀਂ।
ਵਾਹ ਵਾਹ।
ਜਿਹੜਾ ਦੇਹ ਨਾਲ ਪਿਆਰ ਕਰੇਗਾ, ਉਹ ਵਿਛੜੇਗਾ।
ਵਾਹ।
ਅਸੀਂ ਇਹਦੇ ਕਾਰਨ ਨੂੰ ਨਹੀਂ ਸਮਝ ਸਕੇ। ਇਹ ਇਹਦਾ ਇਹਦਾ ਓਹਲਾ ਕੀ ਹੈ? ਜਿਹੜਾ ਗੁਰੂ ਦੀ ਗੁਰੂ ਦਾ ਸਰੀਰ ਹੁੰਦਾ, ਦੇਹ ਹੁੰਦੀ ਹੈ ਨਾ, ਪਹਿਲੀ ਪਾਤਸ਼ਾਹੀ ਨੇ ਦੇਹ ਬਦਲੀ ਸੱਚੇ ਪਾਤਸ਼ਾਹ ਨੇ, ਗੁਰੂ ਅੰਗਦ ਦੇਵ ਮਹਾਰਾਜ ਜੀ ਆਏ। ਲੇਕਿਨ ਜਿਹੜੀ ਬਾਣੀ ਸੀ, ਜੇ ਅਸੀਂ ਬਾਣੀ ਦਾ ਆਧਾਰ ਨਾ ਲਿਆ, ਬਾਣੀ ਦੇ ਨਕਸ਼ੇ ਤੇ ਨਾ ਚੱਲੇ, ਜੋ ਬਾਣੀ ਨੇ ਆਖਿਆ, ਸਾਨੂੰ ਉਪਦੇਸ਼ ਦਿੱਤਾ, ਜੇ ਉਹਦੇ ਤੇ ਹੀ ਨਾ ਚੱਲੇ, ਇਹ ਜਿਹੜਾ ਸਾਨੂੰ ਮਨੁੱਖੀ ਜਨਮ ਮਿਲਿਆ ਨਾ, ਖਾਸ ਕਰਕੇ ਜਿਹੜੇ ਮੇਰੇ ਵਾਂਗੂ ਸੱਠ ਸੱਤਰ ਸਾਲ ਦੇ ਹੋ ਗਏ ਨੇ, ਉਹਨਾਂ ਵਾਸਤੇ ਖਾਸ ਕਰਕੇ ਨੌ ਨੌਜਵਾਨ ਬੱਚੇ, ਇਹਨਾਂ ਦੇ ਮਾਰੇ ਕਿਰਪਾ ਹੁੰਦੀ ਹੈ, ਭੁੱਲਿਆ ਸੀ ਭੁੱਲੇ ਸਾਂ, ਪਰ ਜਿਹੜੇ ਉਮਰ ਜਿਨ੍ਹਾਂ ਦੀ ਉਮਰ ਢਲ ਗਈ ਆ, ਜੇ ਉਹਨਾਂ ਨੇ ਗੁਰਬਾਣੀ ਦੇ ਅਨੁਸਾਰ ਆਪਣੇ ਆਪ ਨੂੰ ਜੀਵਨ ਨੂੰ ਢਾਲਿਆ ਨਾ, ਇਹ ਜਿਹੜਾ ਜਨਮ ਮਿਲਿਆ ਸੀ ਨਾ, ਬੜਾ ਕੀਮਤੀ ਦੁਰਲੱਭ ਦੇਹ। ਬਾਣੀ ਬੜੇ, ਹੁਣ ਬਾਣੀ ਪੜ੍ਹਨ ਦਾ ਟਾਈਮ ਨਹੀਂ ਆ, ਇਹ ਦੁਰਲੱਭ ਦੇਹ ਹੈ, ਅਸੀਂ ਭੁੱਲੇ ਆ। ਆਹ ਜਿਹੜੇ ਕੱਪੜੇ ਹੀ ਪਾਉਨੇ ਆ ਨਾ, ਚੁਰਾਸੀ ਲੱਖ ਜੂਨ ਨਹੀਂ ਪਾਉਂਦੀ, ਚੁਰਾਸੀ ਲੱਖ ਜੂਨ ਚੋਂ ਕੋਈ ਪਕੌੜੇ ਨਹੀਂ ਖਾਂਦਾ, ਕੋਈ ਘਰ ਦੇ ਰਸੋਈ 'ਚ ਬਹਿ ਕੇ ਇਹਨਾਂ ਡਰੇਨਾਂ ਵਾਲੇ ਡਰੈਸਿੰਗ ਕੀ ਕਹਿੰਦੇ, ਉੱਥੇ ਬਹਿ ਕੇ ਪ੍ਰਸ਼ਾਦੇ ਨਹੀਂ ਛਕਦਾ। ਉਹਨਾਂ ਦੀਆਂ ਮਾਵਾਂ ਉਹ ਜਾਨਵਰ ਚੁੰਝਾਂ 'ਚ ਮੂੰਹ ਪਾ ਕੇ ਨਾ ਕਿਤੋਂ ਜੋੜੇ ਉਹਨਾਂ ਦਾ ਖਾਣਾ ਮਾਰੇ ਬਣਾਇਆ, ਉਹ ਲੈ ਲੈ ਕੇ ਤੇ ਆਪਣੇ ਬੱਚੇ ਪਾਲਦੀਆਂ ਨੇ। ਅਸੀਂ ਕਿਸ ਤਰ੍ਹਾਂ ਬੱਚੇ ਪਾਲਿਆ? ਮਨੁੱਖੀ ਜੀਵ ਸਾਨੂੰ ਕਿੰਨੇ ਸੁੱਖ ਦਿੱਤੇ ਨੇ ਮਹਾਰਾਜ ਨੇ। ਉਹ ਜੇ ਛਕਣ ਲੱਗਿਆ ਉਹ ਪਰਮੇਸ਼ਰ ਨੇ ਦਿੱਤੇ ਹੋਏ ਦੀ ਦਾਤ ਨੂੰ ਯਾਦ ਨਾ ਕੀਤਾ, ਗੁਰੂ ਨਾਨਕ ਦੇ ਘਰ ਨੂੰ ਯਾਦ ਨਾ ਕੀਤਾ, ਇਹ ਮਨੁੱਖੀ ਜੀਵਨ ਨੂੰ ਲਾਹਨਤ ਹੈ। ਮਨੁੱਖ ਕਹਾਉਣ ਦਾ ਕੋਈ ਫਾਇਦਾ ਨਹੀਂ ਹੈ। ਮੈਂ ਮਨੁੱਖ ਹਾਂ, ਉਹ ਜਾਨਵਰ ਚੰਗੇ ਜਿਹੜੇ ਆਪਣੀ ਬੋਲੀ ਵਿੱਚ ਉਹ ਪਰਮੇਸ਼ਰ ਨੂੰ ਯਾਦ ਕਰਦੇ ਨੇ। ਤੇ ਕਬੀਰ ਸਾਹਿਬ ਦੇ ਦੋ ਸ਼ਲੋਕ ਨੇ, ਉਹ ਖਾਸ ਕਰਕੇ ਮੇਰੇ ਵਰਗੇ ਜਿਹੜੇ ਬੁੱਢੇ ਨੇ ਨਾ, ਉਹਨਾਂ ਵਾਸਤੇ ਨੇ। ਕਬੀਰ ਸਾਹਿਬ ਜੀ ਕੀ ਬਾਣੀ ਉਚਾਰਦੇ ਨੇ? ਬਾਣੀ ਸਾਰੀ ਅਸੀਂ ਸਿਰਫ ਨਾ ਕੰਨ ਤੋਂ ਅੰਦਰ ਨਹੀਂ ਜਾਣ ਦਿੰਦੇ, ਬਾਹਰੋਂ ਬਾਹਰ, ਅੰਦਰ ਤੇ ਇੱਕ ਮਾਸਾ ਨਹੀਂ ਵੜਨ ਦਿੰਦੇ, ਜਿਹਦੇ ਨਾਲ ਸਾਡੀ ਰਾਤ ਦਿਨ ਜਿਹੜਾ ਨਾ ਉਹ ਚੰਗਾ ਗੁਜ਼ਰੇ। ਅਸੀਂ ਇਹ ਮਾਇਆ ਨੂੰ ਭੁੱਲੀਏ, ਅਸੀਂ ਉਹ ਪਾਸੇ ਆਉਂਦੇ ਹੀ ਨਹੀਂ। ਭਗਤ ਕਬੀਰ ਜੀ ਕਹਿੰਦੇ ਨੇ, ਵੇ ਸੁੱਤ ਵੇ ਵਿੱਤ ਵੋ ਪਰ ਪਾਟਣ ਬਹੁ ਨਾ ਦੇਖਾ ਆਏ। ਬਾਣੀ ਦੇ ਅਰਥ ਇਹਦੇ ਨੇ ਕਿ ਜਿਹੜੇ ਆਇਆਂ ਕੇ ਇਹਨੂੰ ਸੁਣਦੇ ਨਹੀਂ ਆਉਂਦੇ। ਮਹਾਰਾਜ ਦੇ ਭਗਤ ਕਬੀਰ ਜੀ, ਉਹ ਸੁਣ ਲੈ ਕੰਨ ਖੋਲ ਕੇ, ਇਹ ਧੀਆਂ ਪੁੱਤਰ, ਇਹ ਮਾਇਆ, ਇਹ ਤੇਰਾ ਘਰ ਹੈ, ਪਿੰਡ ਹੈ, ਸ਼ਹਿਰ ਹੈ, ਨਗਰ, ਓਏ ਤੂੰ ਮੁੜ ਕੇ ਕਿਉਂ ਆ ਕੇ ਵੇਖਣਾ, ਕਿਤੇ ਭੁੱਲ ਨਾ ਜਾਈਂ। ਭਾਈ ਸਾਧ ਸੰਗਤ ਜੀ, ਸਾਡੇ ਵੱਡੇ ਚਲੇ ਗਏ ਨੇ, ਉਹ ਵੇਖਿਆ ਹੀ ਉਹ ਪਿੰਡ ਚ ਆਇਆ ਪਿਆ ਫਲਾਣਾ, ਉਹ ਪਿੰਡ ਚ ਆ ਗਿਆ ਸੀ, ਪਿੰਡ ਚ ਆਇਆ, ਵੇਖਿਆ ਨੇ ਕਿ ਵੇਖਿਆ ਕਿਹਨੇ ਹੋਵੇ?
ਕਹਿਤ ਕਬੀਰ ਰਾਮ ਕੀ ਨਾ ਸਿਮਰੈ ਜਨਮ ਅਵਤਾਰ ਜਾਏ। ਉਹ ਤੇਰਾ ਜਨਮ ਏਦਾਂ ਹੀ ਗਿਆ, ਉਹਨੂੰ ਨਾ ਸਿਮਰਿਆ, ਉਹ ਛੱਡ ਕੇ ਢਿੱਡ ਭਰ ਕੇ ਪਸ਼ੂਆਂ ਵਾਂਗੂ। ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਇਹ ਐਸਾ ਇੱਕ ਸਥਾਨ ਹੁੰਦਾ ਜਿੱਥੇ ਹੱਥ ਦਸ ਕਰਨੇ ਆ, ਪਰਮੇਸ਼ਰ ਨੂੰ ਯਾਦ ਕਰਨੇ ਆ ਨਾ, ਇਹ ਲੇਖੇ ਲੱਗਦਾ ਜੇ, ਨਹੀਂ ਤੇ ਚੁਰਾਸੀ ਲੱਖ ਜੂਨ ਚ ਪੈ ਗਈ, ਕਿੰਨੇ ਛਡਾਉਣਾ ਜੇ? ਇੱਕ ਪੂਰੇ ਗੁਰੂ ਨੇ। ਕੱਚੇ ਗੁਰੂ ਦੇ ਮਗਰ ਨਾ ਲੱਗਿਓ, ਪੱਕੇ ਗੁਰੂ। ਪੱਕਾ ਗੁਰੂ ਕਿਹਦਾ ਘਰ ਹੈ? ਗੁਰੂ ਨਾਨਕ ਦਾ ਘਰ। ਗੁਰੂ ਨਾਨਕ ਦੇ ਘਰ ਤੋਂ ਬਗੈਰ ਕੱਚਿਆਂ ਪੱਲਿਆਂ ਦੇ ਮਗਰ ਨਾ ਲੱਗਿਓ, ਤੁਹਾਡਾ ਜਨਮ ਜਿਹੜਾ ਨਾ ਉਹ ਵਿਅਰਥ ਜਾਏਗਾ। ਪਿਆਰੀ ਸਾਧ ਸੰਗਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮਹਾਰਾਜ ਜੀ ਤੋਂ ਸੁਣਿਆ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਗੁਰਬਰ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਫਤਿਹ ਫਤਿਹ।